ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਸਾਧ ਸੰਗਤ ਜੀ, ਜੇ ਕੋਈ ਮਨੁੱਖ ਗਿਆਨ ਦੀ ਪ੍ਰਾਪਤੀ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਗੁਰਬਾਣੀ ਦੇ ਸ਼ਬਦ ਦਾ ਜਾਪ ਵੀਡੀਓ ਵਿੱਚ ਦੱਸੇ ਹੋਏ ਢੰਗ ਨਾਲ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਇਸ ਗੁਰਬਾਣੀ ਸ਼ਬਦ ਦੇ ਜਾਪ ਨਾਲ ਦੁਨਿਆਵੀ ਗਿਆਨ ਅਤੇ ਰੂਹਾਨੀ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਸਾਧ ਸੰਗਤ ਜੀ, ਸ਼ਬਦ ਜਾਪ ਦੀ ਵਿਧੀ ਨੋਟ ਕਰ ਲਓ। ਇਹ ਸ਼ਬਦ ਜਾਪ ਮਹੀਨੇ ਦੇ ਸ਼ੁਰੂਆਤੀ ਦਿਨਾਂ ਵਿੱਚ ਸ਼ੁਰੂ ਕੀਤਾ ਜਾਵੇਗਾ। ਕਹਿਣ ਦਾ ਭਾਵ ਹੈ ਸਾਧ ਸੰਗਤ ਜੀ, ਮੱਸਿਆ ਤੋਂ ਬਾਅਦ ਜੋ ਪਹਿਲਾ ਬੁੱਧਵਾਰ ਆਵੇਗਾ, ਉਸ ਦਿਨ ਤੁਸੀਂ ਇਸ ਸ਼ਬਦ ਜਾਪ ਦਾ ਪਾਠ ਸ਼ੁਰੂ ਕਰੋਗੇ। ਸਾਧ ਸੰਗਤ ਜੀ, ਤੁਸੀਂ ਅੰਮ੍ਰਿਤ ਵੇਲੇ ਸੂਰਜ ਦੇ ਨਿਕਲਣ ਤੋਂ ਪਹਿਲਾਂ ਉੱਠ ਕੇ ਇਸ਼ਨਾਨ ਕਰਕੇ, ਸਾਫ਼ ਬਸਤਰ, ਸਾਫ਼ ਕੱਪੜੇ ਪਹਿਨ ਕੇ ਇੱਕ ਸਾਫ਼ ਅਸਥਾਨ ਜਾਂ ਸਾਫ਼ ਕਮਰੇ ਵਿੱਚ ਆਸਣ ਲਗਾ ਕੇ ਦਿਸ਼ਾ ਪੂਰਬ ਮੁਖ ਚੜ੍ਹਦੇ ਪਾਸੇ ਵੱਲ ਮੁਖ ਕਰਕੇ ਜਾਪ ਸ਼ੁਰੂ ਕੀਤਾ ਜਾਵੇਗਾ। ਧੂਫ ਅਗਰਬੱਤੀ ਲਗਾ ਰੋਸ਼ਨ ਕਰ ਲੈਣੀ ਹੈ। ਇੱਕ ਬਰਤਨ ਵਿੱਚ ਜਲ ਰੱਖ ਲੈਣਾ ਹੈ। ਇੱਕ ਟੁਕੜਾ ਗੁੜ ਦਾ ਰੱਖ ਲੈਣਾ ਹੈ, ਜੋ ਤੁਸੀਂ ਜਾਪ ਕਰਨ ਤੋਂ ਬਾਅਦ ਖੁਦ ਛਕੋਗੇ। ਉਸ ਤੋਂ ਬਾਅਦ ਦਿੱਤੇ ਹੋਏ ਸ਼ਬਦ ਦਾ ਜਾਪ ਵੀਡੀਓ ਵਿੱਚ ਦਿੱਤੀ ਗਈ ਸੰਖਿਆ ਅਤੇ ਦਿਨਾਂ ਵਿੱਚ ਸੰਪੂਰਨ ਕਰਨਾ ਹੈ। ਸਾਧ ਸੰਗਤ ਜੀ, ਬਿਨਾਂ ਨਾਗਾ ਪਾਏ ਹੋਏ ਇਹ ਪਾਠ ਤੁਸੀਂ ਸ਼ੁਰੂ ਅਤੇ ਮੁਕੰਮਲ ਕਰੋਗੇ। ਸਾਧ ਸੰਗਤ ਜੀ, ਪਾਠ ਸ਼ੁਰੂ ਕਰਨ ਤੋਂ ਪਹਿਲਾਂ ਅਤੇ ਬਾਅਦ ਵਿੱਚ ਤੁਸੀਂ ਅਕਾਲ ਪੁਰਖ ਅੱਗੇ ਅਰਦਾਸ ਕਰੋਗੇ ਕਿ ਹੇ ਸੱਚੇ ਪਾਤਸ਼ਾਹ, ਹੇ ਵਾਹਿਗੁਰੂ, ਮੈਂ ਅੱਜ ਗਿਆਨ ਦੀ ਪ੍ਰਾਪਤੀ ਲਈ ਇਹ ਪਾਠ ਸ਼ੁਰੂ ਕੀਤਾ ਹੈ, ਇਸ ਨੂੰ ਕਬੂਲ ਕਰਨਾ। ਸਾਧ ਸੰਗਤ ਜੀ, ਇਸ ਦਾ ਸਹੀ ਟਾਈਮ ਸੂਰਜ ਨਿਕਲਣ ਤੋਂ ਬਾਅਦ ਇੱਕ ਘੰਟੇ ਤੱਕ ਰਹੇਗਾ। ਬਾਅਦ ਵਿੱਚ ਤੁਸੀਂ ਗੁੜ ਆਪ ਛਕੋਗੇ ਅਤੇ ਜਲ ਛਕੋਗੇ। ਸਾਧ ਸੰਗਤ ਜੀ, ਇਸ ਇਸ ਸ਼ਬਦ ਜਾਪ ਨਾਲ ਵੈਰਾਗ ਦੀ ਪ੍ਰਾਪਤੀ ਵੀ ਹੁੰਦੀ ਹੈ। ਜੇ ਕੋਈ ਮਨੁੱਖ ਸੰਸਾਰ ਦੀ ਮੋਹ ਮਾਇਆ ਨੂੰ ਤਿਆਗ ਕੇ ਆਪਣੀ ਬਾਕੀ ਦੀ ਜ਼ਿੰਦਗੀ ਪਰਮਾਤਮਾ ਦੀ ਸੇਵਾ ਵਿੱਚ ਲਾਉਣਾ ਚਾਹੁੰਦਾ ਹੈ ਤਾਂ ਉਹ ਮਨੁੱਖ ਇਹ ਪਾਠ ਕਰੇਗਾ। ਵੈਰਾਗ ਨੂੰ ਆਪਣੇ ਦਿਲ ਵਿੱਚ ਰੱਖ ਕੇ ਇਹ ਵਿਧੀ ਇਹ ਹੀ ਰਹੇਗੀ, ਬਸ ਜਾਪ ਦਾ ਸਮਾਂ ਬਦਲੇਗਾ। ਵੈਰਾਗ ਦੀ ਪ੍ਰਾਪਤੀ ਲਈ ਇਹ ਪਾਠ ਰਾਤ ਨੂੰ ਸੌਣ ਤੋਂ ਪਹਿਲਾਂ ਕੀਤਾ ਜਾਵੇਗਾ। ਉਸ ਤੋਂ ਬਾਅਦ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਨੀ, ਸਿਰਫ ਸੌਂ ਜਾਣਾ ਹੈ। ਸਾਧ ਸੰਗਤ ਜੀ, ਗਿਣਤੀ ਦਾ ਖਾਸ ਖਿਆਲ ਰੱਖਣਾ ਹੈ, ਵੱਧ ਘੱਟ ਨਹੀਂ ਕਰਨਾ। ਤੁਸੀਂ ਕਾਊਂਟਰ ਦੀ ਵਰਤੋਂ ਵੀ ਕਰ ਸਕਦੇ ਹੋ। ਸਾਧ ਸੰਗਤ ਜੀ, ਜੇ ਤੁਸੀਂ ਗਿਣਤੀ ਕਿਸੇ ਮਾਲਾ ਤੇ ਕਰਨਾ ਚਾਹੁੰਦੇ ਹੋ ਤਾਂ ਇਸ ਪਾਠ ਲਈ ਸਭ ਤੋਂ ਉੱਤਮ ਜੋ ਮਾਲਾ ਹੈ, ਇੱਕ ਮਾਲਾ ਰੁਦਰਾਕਸ਼ ਦੀ, ਦੂਸਰੀ ਮਾਲਾ ਸਫੇਦ ਪੱਥਰ ਜਾਂ ਮੋਤੀ ਦੀ ਹੋਵੇਗੀ, ਤੀਸਰੀ ਮਾਲਾ ਪੀਲੇ ਰੰਗ ਦੇ ਮੋਤੀ, ਪੱਥਰ ਜਾਂ ਮਣਕੇ ਵਾਲੀ ਮਾਲਾ ਦੀ ਵਰਤੋਂ ਕੀਤੀ ਜਾਵੇਗੀ। ਸਾਧ ਸੰਗਤ ਜੀ, ਜੇ ਕੁਛ ਵੀਡੀਓ ਵਿੱਚ ਕਿਸੇ ਨੂੰ ਕੁਛ ਸਮਝ ਨਾ ਲੱਗਿਆ ਹੋਵੇ ਤਾਂ ਉਹ ਸਾਨੂੰ ਕਮੈਂਟ ਕਰਕੇ ਪੁੱਛ ਸਕਦਾ ਹੈ। ਸਾਧ ਸੰਗਤ ਜੀ, ਜੇ ਸਾਤੋਂ ਕੋਈ ਗੱਲ ਨਾ ਦੱਸੀ ਗਈ ਹੋਵੇ ਵੀਡੀਓ ਵਿੱਚ, ਤਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਅਸੀਂ ਤੁਹਾਡਾ ਜਵਾਬ ਜ਼ਰੂਰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।